ਇਹ ਦੇਖੋ ਜੀ, ਜਿਹੜੀ ਆ ਡਰੱਗ ਦੇ ਖਿਲਾਫ ਪੰਜਾਬ ਸਰਕਾਰ ਤੇ ਸਾਡੇ ਪੁਲਿਸ ਵਿਭਾਗ ਵੱਲੋਂ ਮੁਹਿੰਮ ਵਿੱਢੀ ਆ, ਸਾਡੇ ਅਫਸਰਾਂ ਦੇ ਹੁਕਮ ਨਾਲ ਲਗਾਤਾਰ ਇਹਦੇ ਤੇ ਕਾਰਵਾਈ ਜਾਰੀ ਆ।
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਇਸੇ ਕਾਰਵਾਈ ਦੇ ਤਹਿਤ ਇਸੇ ਲੜੀ 'ਚ ਕੱਲ੍ਹ ਮਨਜੀਤ ਸਿੰਘ ਗੱਗੂ ਪੁੱਤਰ ਲਖਵਿੰਦਰ ਸਿੰਘ ਅਮਰਕੋਟ, ਜਿਹਦੀਆਂ ਕੁਝ ਸ਼ਿਕਾਇਤਾਂ ਪਹਿਲੋਂ ਪ੍ਰਾਪਤ ਹੁੰਦੀਆਂ ਸੀ, ਉਹ ਰੰਗੇ ਹੱਥੀਂ ਫੜਿਆ ਗਿਆ। ਉਹਦੇ ਕੋਲੋਂ ਦੋ ਸੌ ਇਕਿਆਸੀ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਉਹ ਮਰਸੀਡੀਜ਼ ਕਾਰ ਦੇ ਵਿੱਚ ਹੈਰੋਇਨ ਦੀ ਸਪਲਾਈ ਕਰਦਾ ਸੀ। ਉਹਦੀ ਮਰਸੀਡੀਜ਼ ਕਾਰ ਵੀ ਕਬਜ਼ੇ 'ਚ ਲੈ ਲਈ ਆ, ਕਾਫੀ ਲਗਜ਼ਰੀ ਕਾਰ ਇਹਨੂੰ ਗਿਣਿਆ ਜਾਂਦਾ। ਉਸ ਤੋਂ ਇਲਾਵਾ ਫਿਰ ਅੱਗੇ ਚੱਲਦੇ ਹਾਂ, ਇਹਦੀ ਇਹਨਾਂ ਦੀ ਇੱਕ ਬਿਲਕੁਲ ਬ੍ਰਾਂਡ ਨਿਊ ਐਕਟਿਵਾ ਅਤੇ ਮੋਟਰਸਾਈਕਲ ਬਰਾਮਦ ਕੀਤੇ ਨੇ ਜੀ। ਬਾਕੀ ਇਹਦੇ ਜਿਹੜਾ ਹੈਗਾ ਪ੍ਰੋਪਰਟੀ ਹੈ, ਉਹਦਾ ਵੈਰੀਫਾਈ ਕੀਤਾ ਜਾਊਗਾ ਵੀ ਕਿੰਨਾ ਹੋਰ ਇਹ ਕਿੱਥੋਂ ਕੀ ਕੀ ਘਰ ਬਣਾਇਆ, ਕੀ ਕੀ ਵਹੀਕਲ ਨੇ ਇਹਨਾਂ ਦੇ। ਪ੍ਰੋਪਰਟੀ ਜਾਬਤੇ ਅਨੁਸਾਰ ਜਿਹੜੀ ਹੈਗੀ ਆ ਜੀ ਉਹ ਫਰੀਜ਼ ਕੀਤੀ ਜਾਊਗੀ।
ਕਿਹੜੀ ਕਿਹੜੀ ਜਗ੍ਹਾ ਤੋਂ ਹੈ ਜੀ?
ਇਹ ਗ੍ਰਿਫਤਾਰ ਅਮਰਕੋਟ ਪਿੰਡ ਅਤੇ ਦੂਸਰਾ ਇਹ ਇੱਕ ਹੈਗਾ ਜੀ ਜੁਗਰਾਜ ਸਿੰਘ ਸਾਜਨ ਪੁੱਤਰ ਤਰਸੇਮ ਸਿੰਘ ਸ਼ੇਖੂਪੁਰ ਮਹੱਲਾ ਜੰਡਿਆਲੇ ਦਾ, ਜਿਹੜਾ ਡਰੱਗ ਲੈਂਦਾ ਸੀਗਾ। ਉਹਦੇ ਚੋਂ ਪੰਨੀ, ਲਾਈਟਰ, ਡੱਬੀ ਅਤੇ ਸਿਲਵਰ ਰੋਲ ਬਰਾਮਦ ਹੋਇਆ ਵਾ। ਉਹਨੂੰ ਵੀ ਗ੍ਰਿਫਤਾਰ ਕੀਤਾ ਪੁਲਿਸ, ਸਾਡੀ ਪੁਲਿਸ ਪਾਰਟੀ ਨੇ, ਅਸੀਂ ਦੁਰਲੱਭ ਦਰਸ਼ਨ ਅਤੇ ਏ ਐਸ I Rajveer ਨੇ। ਉਹਦਾ ਵੀ ਜਿਹੜਾ ਦੋਨੋਂ ਅਰੈਸਟ ਨੇ, ਇਹਨਾਂ ਦਾ ਅਸੀਂ ਰਿਮਾਂਡ ਲਵਾਂਗੇ। ਪਿੱਛੋਂ ਕਿੱਥੋਂ ਡਰੱਗ ਲੈਂਦੇ ਨੇ, ਕਿਹੜਾ ਕਿਹੜਾ ਇਹਨਾਂ ਦਾ ਨੈਕਸਸ ਹੈ, ਕਮਰਸ਼ੀਅਲ ਰਿਕਵਰੀ ਹੋਈ ਹੈ ਜੀ ਅਤੇ ਇਹਨੂੰ ਬਿਲਕੁਲ ਇਹਨੂੰ ਤੋੜਿਆ ਜਾਏਗਾ ਨੈਕਸਸ ਨੂੰ।
ਮਨਦੀਪ ਸਿੰਘ ਜਿਹੜਾ ਵਾ ਕਿੰਨੇ ਚਿਰ ਤੋਂ ਕੰਮ ਕਰ ਰਿਹਾ ਜੀ ਡਰੱਗ ਦਾ?
ਇਹਦੀ ਪੁੱਛਗਿੱਛ ਕੀਤੀ ਆ, ਜਿਹੜਾ ਪਹਿਲਾਂ ਵੀ ਕਰਦਾ ਸੀਗਾ, ਪਹਿਲਾਂ ਡਰੱਗ ਦਾ ਐਡਿਕਟਡ ਹੋਇਆ ਸੀਗਾ, ਹੁਣ ਇਹ ਛੱਡ ਕੇ ਦੁਬਾਰਾ ਫਿਰ ਇਹਨੇ ਸ਼ੁਰੂ ਕੀਤਾ ਕੰਮ, ਦੋ ਕਾਫੀ ਦੇਰ ਤੋਂ ਚੱਲ ਰਿਹਾ ਜੀ।
ਇਹਨੇ ਦੱਸਿਆ ਵੀ ਕਿੱਥੋਂ ਲੈਂਦਾ ਸੀ ਇਹ ਡਰੱਗ ਤੇ ਕਿੱਥੇ ਸਪਲਾਈ ਕਰਦਾ?
ਇਹਨੇ ਦੱਸਿਆ ਜੀ, ਉਹ ਥੋੜ੍ਹਾ ਸੀਕਰੇਟ ਇਸ਼ੂ ਆ। ਜਿਹੜੇ ਜਿਹੜੇ ਬੰਦਿਆਂ ਬਾਰੇ ਇਹਨਾਂ ਨੇ ਜ਼ਿਕਰ ਕੀਤਾ ਵਾ ਪੁੱਛਗਿੱਛ 'ਚ, ਉਹ ਸਾਰੇ ਨੋਮੀਨੇਟ ਕਰਾਂਗੇ, ਉਹਨਾਂ ਦੀਆਂ ਪ੍ਰਾਪਰਟੀਆਂ ਵੈਰੀਫਾਈ ਕਰਾਂਗੇ ਅਤੇ ਵੱਧ ਤੋਂ ਵੱਧ ਰਿਕਵਰੀ ਕਰਾਂਗੇ ਜੀ।
ਪਹਿਲਾਂ ਵੀ ਪਰਚਾ ਕੋਈ?
ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ ਜੀ?
ਮੁੱਢਲੀ ਤਫਤੀਸ਼ 'ਚ ਇਹੀ ਸਾਹਮਣੇ ਆਇਆ ਵੀ ਇਹ ਬੜੇ ਅਮੀਰ ਹੋਣ ਦੇ ਚਾਅ 'ਚ ਇਹ ਜਿਹੜੇ ਆ ਉੱਪਰਲੇ ਲੋਕਾਂ ਨਾਲ ਸ ਡਰੱਗਸ ਵੱਡੇ ਸਪਲਾਇਰਾਂ ਨਾਲ ਮਿਲੇ ਹੋਏ ਨੇ ਤੇ ਉਹਨਾਂ ਦੇ ਇਹ ਕੋਰੀਅਰ ਵਜੋਂ ਕੰਮ ਕਰਦੇ ਨੇ। ਏਡੀ ਵੱਡੀ ਰਿਕਵਰੀ ਦੋ ਸੌ ਤਿੰਨ ਸੌ ਗ੍ਰਾਮ ਜਿਹੜੀ ਹੈ, ਇਹ ਛੋਟੀ ਨਹੀਂ ਹੈ। ਇਹਦੇ ਵਿੱਚ ਅਸੀਂ ਬਹੁਤ ਬਰੀਕੀ ਨਾਲ ਜਿਵੇਂ ਇਹਨੂੰ ਜਾਂਚ ਕਰਕੇ ਤਾਂ ਅੱਗੇ ਲੈ ਕੇ ਜਾਵਾਂਗੇ।
ਪਹਿਲੇ ਵੀ ਪਰਚੇ ਹੈਗੇ ਆ ਜੀ ਕੋਈ?
ਕੋਈ ਹਥਿਆਰ ਵੀ ਬਰਾਮਦ ਕੀਤਾ ਗਿਆ?
ਨਹੀਂ, ਹਥਿਆਰ ਬਰਾਮਦ ਨਹੀਂ ਹੈ ਜੀ। ਫਿਲਹਾਲ ਰਿਮਾਂਡ ਲੈ ਰਹੇ ਹਾਂ। ਰਿਮਾਂਡ 'ਚ ਅਗਲੀ ਕੋਈ ਗੱਲ ਸਾਹਮਣੇ ਆਏਗੀ ਤਾਂ ਤੁਹਾਨੂੰ ਨਸ਼ਰ ਕਰ ਦਿੱਤੀ ਜਾਏਗੀ।
ਕੋਈ ਡਰੱਗ ਮਨੀ ਇਹਨਾਂ ਕੋਲੋਂ ਬਰਾਮਦ ਹੋਈ ਹੋਵੇ?
ਨਹੀਂ, ਫਿਲਹਾਲ ਨਹੀਂ ਜੀ। ਅੱਜ ਇਨਵੈਸਟੀਗੇਸ਼ਨ 'ਚ ਅੱਗੇ ਜੋ ਆਏਗਾ ਉਹ ਦੇਖਾਂਗੇ। ਰਿਮਾਂਡ ਦੌਰਾਨ ਕੀ ਸਾਹਮਣੇ ਆਉਂਦਾ ਉਹ ਆਪਾਂ ਦੇਖਾਂਗੇ।
ਪਹਿਲੇ ਪਰਚੇ ਕਿੰਨੇ ਆ?
ਇਹ ਕਿੰਨੇ ਦੀ ਅਮਾਉਂਟ ਕਿੰਨੇ ਦੀ ਹੋ ਗਈ ਜੀ ਸਾਰੀ?
ਕਾਫੀ ਵੱਡੀ ਪੱਧਰ ਆ ਜੀ, ਤਿੰਨ ਸੌ ਗ੍ਰਾਮ ਆ ਜੀ, ਕਾਫੀ ਵੱਡੀ ਪੱਧਰ ਹੈ ਤੇ ਪੂਰੀ ਸਖਤੀ ਨਾਲ ਇਹਨਾਂ ਦੇ ਖਿਲਾਫ ਅਸੀਂ ਮੁਹਿੰਮ ਵਿੱਢੀ ਹੋਈ ਔਰ ਚੱਲੇਗੀ ਜੀ।
ਯਾਰ, ਇੱਕ ਦਿਨ ਹੋਰ ਵੀ ਕਰ ਲੈਂਦਾ।